ਖਡੂਰ ਸਾਹਿਬ ਤੋਂ ਜਿੱਤੇ ਹੋਏ mp amritpal Singh ਦੀ ਪਹਿਲੀ ਫੋਟੋ ਸਾਹਮਣੇ ਆਈ, ਉਹ ਵੀ ਉਹਨਾਂ ਦੇ ਪਿਤਾ ਨੇ ਸ਼ੇਅਰ ਕੀਤੀ ਆ। ਉਹ ਇਹ ਪੇਸ਼ੀ ਭਾਈ ਅੰਮ੍ਰਿਤਪਾਲ ਹਾਈ ਕੋਰਟ ਦੀ ਪੇਸ਼ੀ ਦੌਰਾਨ ਸਾਹਮਣੇ ਆਏ ਨੇ, ਵੀਡੀਓ ਕਾਨਫਰੰਸ ਰਾਹੀਂ ਉਹਨਾਂ ਨੇ ਪੇਸ਼ ਹੋਏ ਨੇ ਅਤੇ ਪਰ ਬਹੁਤੇ ਲੋਕਾਂ ਨੂੰ ਇਹ ਫੋਟੋ ਰਾਸ ਨਹੀਂ ਆ ਰਹੀ। ਉਹ ਕਹਿੰਦੇ ਨੇ ਪਿੱਛੇ ਪਰਦੇ ਲੱਗੇ ਨੇ, AC ਲੱਗਿਆ ਹੋਇਆ ਅਤੇ ਹੋਰ ਸੁੱਖ ਸਹੂਲਤਾਂ ਦਾ ਆਨੰਦ ਮਾਣ ਰਹੇ ਨੇ ਜੇ/ਲ ਦੇ ਵਿੱਚ। ਭਾਈ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਵੀਡੀਓ ਕਾਨਫਰੰਸ ਰਾਹੀਂ ਪੇਸ਼ ਹੁੰਦੇ ਨੇ ਨਾ, ਤਾਂ ਇਹ ਉਹ ਰੂਮ ਆ, ਨਾ ਕਿ ਜੇ/ਲ ਦਾ ਰੂਮ ਆ। ਅੰਮ੍ਰਿਤਪਾਲ 'ਤੇ ਐਨ ਐਸ ਏ ਲੱਗੀ ਹੋਈ ਆ, ਉਹਨੂੰ ਇੰਨੀਆਂ ਸੁੱਖ ਸਹੂਲਤਾਂ ਨਹੀਂ ਦਿੰਦੇ ਹੈਗੇ ਜਿਹੜੀਆਂ ਕਿ ਆਮ ਲੀਡਰਾਂ ਨੂੰ ਦਿੱਤੀਆਂ ਜਾਂਦੀਆਂ ਨੇ। ਇਹ ਐਨ ਐਸ ਏ ਪੰਜਾਬ ਸਰਕਾਰ ਨੇ ਲਾਈ ਹੋਈ ਆ, ਉਹਨਾਂ ਨੂੰ ਖਤਰਾ, ਉਹ ਕਹਿੰਦੇ ਜੇ ਇਹ ਬਾਹਰ ਆ ਗਿਆ ਤਾਂ ਸਾਨੂੰ ਬਹੁਤ ਜ਼ਿਆਦਾ ਖਤਰਾ, ਇਹ ਲੋਕਾਂ ਨੂੰ ਭੜਕਾਊਗਾ। ਬਹੁਤੇ ਵਿਦਵਾਨ ਹੁਣ ਇਹੀ ਫੋਟੋ ਨੂੰ ਲੈ ਕੇ ਟਰੋਲ ਕਰਨ ਲੱਗੇ ਪਏ ਨੇ, ਆਪਣੋ ਆਪਣੇ ਵਿਚਾਰ ਪੇਸ਼ ਕਰ ਰਹੇ ਨੇ, ਪਰਦਿਆਂ ਨੂੰ ਲੈ ਕੇ ਕਰੀ ਜਾਂਦੇ ਨੇ, ਕੋਈ ਕੁਛ ਬੋਲ ਰਿਹਾ, ਕੋਈ ਕੁਛ ਬੋਲ ਰਿਹਾ, ਬਟ ਜੋ ਸੱਚਾਈ ਆ ਉਹ ਤੁਹਾਡੇ ਸਾਹਮਣੇ ਆ। ਇਹ ਵੀਡੀਓ ਕਾਨਫਰੰਸ ਰੂਮ ਆ, ਅਦਾਲਤ ਦੇ ਵਿੱਚ ਹੁੰਦਾ। ਇਹ ਵਕੀਲਾਂ ਦੀ ਹੜਤਾਲ ਕਰਕੇ ਹੋਇਆ, ਕਿਉਂਕਿ ਵਕੀਲ ਹੜਤਾਲ ਸੀ ਸੀਗੇ, ਤਾਂ ਕਰਕੇ amritpal Singh ਨੇ ਆਪ ਪੇਸ਼ ਹੋਣਾ ਸੀਗਾ, ਤਾਂ ਵੀਡੀਓ ਕਾਨਫਰੰਸ ਕੀਤੀ।